ਜਿੱਥੇ ਬਹੁਤ ਸਾਰੀਆਂ ਖਬਰਾਂ ਇਹ ਆਈਆਂ ਨੇ ਕਿ ਚੜ੍ਹਦੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਹੁਸ਼ਿਆਰਪੁਰ, ਸੁਲਤਾਨਪੁਰ ਲੋਧੀ, ਫਾਜ਼ਿਲਕਾ, ਪਠਾਨਕੋਟ ਦੇ ਵਿੱਚ ਹੜ੍ਹਾਂ ਦਾ ਕਹਿਰ ਦੇਖਣ ਨੂੰ ਮਿਲਿਆ। ਪਰ ਕੁਝ ਡਾਟਾ ਇਸ ਵਕਤ, ਕੁਝ ਜਿਹੜੀਆਂ ਖਬਰਾਂ ਨੇ ਪਾਕਿਸਤਾਨ ਤੋਂ ਵੀ ਆ ਰਹੀਆਂ ਨੇ, ਜਿੱਥੇ ਕਿ ਇਸ ਵਕਤ ਅਚਾਨਕ ਸੈਲਾਬ ਆਇਆ ਜਿਹੜਾ ਉਸ ਦੇ ਕਾਰਨ, ਜਾਣੀ ਕਿ ਬੱਦਲ ਫਟਣ ਜਾਂ ਫਿਰ ਭਾਰੀ ਮੀਂਹ ਦੇ ਨਾਲ ਬਹੁਤ ਸਾਰਾ ਮੌਤਾਂ ਦਾ ਅੰਕੜਾ ਸਾਹਮਣੇ ਆਇਆ। ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਦੇ ਮੁਤਾਬਕ ਪਾਕਿਸਤਾਨ ਦੇ ਵਿੱਚ ਘੱਟੋ ਘੱਟ 657 ਲੋਕਾਂ ਦੀ ਮੌਤ ਹੋ ਚੁੱਕੀ ਹੈ, 171 ਜਿਹਦੇ ਵਿੱਚ ਬੱਚੇ ਨੇ, 94 ਔਰਤਾਂ ਤੇ 392 ਮਰਦ ਸ਼ਾਮਲ ਨੇ। ਸਭ ਤੋਂ ਵੱਧ ਜੇਕਰ ਕੋਈ ਤਬਾਹੀ ਹੋਈ ਆ, ਖੈਬਰ ਪਖਤੂਨਖਵਾ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਕਿ ਲਗਭਗ 390 ਲੋਕਾਂ ਦੀ ਮੌਤ ਹੋ ਗਈ। ਦਰਅਸਲ ਉਹਨਾਂ ਇਲਾਕਿਆਂ ਦੇ ਵਿੱਚ, ਉੱਤਰੀ ਇਲਾਕਿਆਂ ਦੇ ਵਿੱਚ ਬੱਦਲ ਫਟਣ ਦੇ ਕਾਰਨ ਪਹਾੜੀ ਨਦੀਆਂ ਦੇ ਵਿੱਚ ਅਚਾਨਕ ਪਾਣੀ ਵਧ ਗਿਆ ਤੇ ਪਿੰਡਾਂ ਦੇ ਵਿੱਚ ਗਾਰ ਭਰ ਚੁੱਕੀ ਹੈ ਇਸ ਟਾਈਮ ਤੇ। ਉਸ ਕਰਕੇ ਲਗਾਤਾਰ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਤੇ ਬਹੁਤ ਸਾਰੀਆਂ ਖਬਰਾਂ ਇਹ ਵੀ ਨੇ ਕਿ ਹਲੇ ਵੀ ਬਹੁਤ ਸਾਰੇ ਲੋਕ ਇਸ ਬੱਦਲ ਫਟਣ ਦੇ ਮਲਬੇ ਹੇਠਾਂ ਪਿੰਡਾਂ ਦੇ ਵਿੱਚ ਦੱਬੇ ਹੋਏ ਨੇ।